ਵਾਹਿਗੁਰੂ, ਵਾਹਿਗੁਰੂ। ਅਗੰਮ ਅਗਾਧ ਪਾਰਬ੍ਰਹਮ ਸੋਇ। ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਕਥ ਕਥਾ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਇਸ ਸ਼ਬਦ ਅੰਦਰ ਗੁਰੂ ਮਹਾਰਾਜ ਫਰਮਾਨ ਕਰਦੇ, ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ, ਪੰਜਵੇਂ ਗੁਰੂ ਨਾਨਕ ਕਹਿੰਦੇ, ਹੇ ਪ੍ਰਾਣੀ, ਵਡਭਾਗਾਂ ਵਾਲੇ ਹੋ ਸਾਧ ਸੰਗਤ। ਗੁਰੂ ਦੀਆਂ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੋ ਨਾ, ਆਪ ਜੀ ਤੋਂ ਵੱਡੇ ਭਾਗ ਹੋਰ ਕਿਸੇ ਦੇ ਨਹੀਂ ਹੈ। ਜਿਹੜਾ ਗੁਰਬਾਣੀ ਨੂੰ ਨਿੱਤ ਸੁਣਦਾ ਹੈ ਨਾ, ਕਥਾ ਨੂੰ ਸੁਣਦਾ ਹੈ, ਬਾਣੀ ਨੂੰ ਸੁਣਦਾ ਹੈ, ਸਭ ਤੋਂ ਵੱਡੇ ਭਾਗ ਤੇ ਨਾ ਗੁਰਸਿੱਖਾਂ ਦੇ ਜੋ ਸਤਿਗੁਰ ਆਗੇ ਸਰ ਨਿਵਾਉਂਦੇ, ਗੁਰੂ ਦੇ ਚਰਨਾਂ ਵਿੱਚ ਸੀਸ ਨਿਵਾਉਂਦੇ ਨੇ, ਸਭ ਤੋਂ ਵੱਡੇ ਭਾਗ ਨੇ ਉਹਨਾਂ ਦੇ, ਪਿਆਰੀ ਸਾਧ ਸੰਗਤ ਜੀ। ਸੋ ਆਪ ਵਡਭਾਗੇ ਹੋ, ਗੁਰੂ ਦੇ ਚਰਨਾਂ ਨਾਲ ਜੁੜਦੇ ਹੋ, ਬਾਣੀ ਪੜ੍ਹਦੇ ਹੋ, ਬਾਣੀ ਸੁਣਦੇ ਹੋ, ਕਥਾ ਸੁਣਦੇ ਹੋ। ਸੋ ਅੱਜ ਦੀ ਕਥਾ ਆਰੰਭ ਤੋਂ ਪਹਿਲੇ ਜ਼ਰੂਰੀ ਆ ਬੇਨਤੀ, ਇਹ ਜ਼ਰੂਰ ਰੋਜ਼ ਕਰਨੀ ਆਪਾਂ, ਆਪ ਜੀ ਨੇ ਵੀ ਰੋਜ਼ ਸ਼ਰਮ, ਜਿਨ੍ਹਾਂ ਪਿਆਰਿਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਨਾ, ਉਹ ਜ਼ਰੂਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ, ਉਹ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਔਰ ਸ਼ੇਅਰ, ਅੰਗੂਠੇ ਵਾਲਾ ਬਟਨ ਹੈ, ਦੱਬ ਦਿਆ ਕਰੋ। ਸ਼ੇਅਰ ਦਾ ਵੀ ਹੈ, ਸ਼ੇਅਰ ਵੀ ਕਰ ਦਿਆ ਕਰੋ। ਸੋ ਪਿਆਰੀ ਸਾਧ ਸੰਗਤ, ਇੱਥੋਂ ਆਪ ਜੀ ਦਾ ਪ੍ਰੇਮ ਝਲਕਦਾ ਹੈ। ਜਿਸ ਲਈ ਆਪ ਜੀ ਸਬਸਕ੍ਰਾਈਬ ਕਰਦੇ ਹੋ, ਲਾਈਕ ਸ਼ੇਅਰ ਕਰਦੇ ਹੋ ਨਾ, ਫਿਰ ਆਪ ਜੀ ਦਾ ਪ੍ਰੇਮ ਝਲਕਦਾ ਕਿ ਆਪ ਜੀ ਗੁਰਬਾਣੀ ਨਾਲ ਕਿਤਨਾ ਪਿਆਰ ਕਰਦੇ ਹੋ।
ਸੋ ਕਮੈਂਟਸ ਵੀ ਜ਼ਰੂਰ ਕਰਿਆ ਕਰੋ, ਕਿੱਥੋਂ ਆਪ ਜੀ ਕਰ ਰਹੇ ਹੋ, ਕਿੱਥੇ ਸੁਣ ਰਹੇ ਹੋ, ਕਿਹੜੇ ਸ਼ਹਿਰ ਤੋਂ ਸੁਣਦੇ ਹੋ, ਜ਼ਰੂਰ ਲਿਖਿਆ ਕਰੋ ਪਿਆਰੀ ਸਾਧ ਸੰਗਤ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੀਰਾਂ ਨੇ, ਭੈਣਾਂ ਨੇ ਸਬਸਕ੍ਰਾਈਬ ਕਰ ਦਿੱਤਾ ਹੈ ਨਾ, ਬਹੁਤ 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 ਸ਼ੁਕਰੀਆ। ਮਹਾਰਾਜ ਆਪ ਨੂੰ ਸੰਸਾਰ ਦੀਆਂ ਸਭ ਖੁਸ਼ੀਆਂ ਬਖਸ਼ਿਸ਼ ਕਰੇ। ਜੋ ਜੋ ਤੁਹਾਨੂੰ ਚਾਹੀਦਾ ਸਭ ਮਹਾਰਾਜ ਆਪ ਦੇ ਚਰਨਾਂ 'ਚੋਂ ਆਪ ਜੀ ਨੂੰ ਪ੍ਰਾਪਤ ਕਰਾਵੇ ਸੱਚੇ ਪਾਤਸ਼ਾਹ। ਅਸੀਂ ਇਹ ਬੇਨਤੀ ਕਰਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ। ਕਹਿੰਦੇ ਉਹ ਐਸਾ ਪਾਰਬ੍ਰਹਮ ਪਰਮੇਸ਼ਰ ਹੈ ਪਿਆਰੀ ਸਾਧ ਸੰਗਤ, ਅਗੰਮ ਹੈ, ਅਗਾਧ ਹੈ। ਉਹ ਪਾਰਬ੍ਰਹਮ ਜਿਹੜਾ ਨਾ ਅਗੰਮ ਹੈ, ਅਗਾਧ ਹੈ। ਕਹਿੰਦੇ ਜਿਹੜਾ ਜਿਹੜਾ ਉਸ ਨੂੰ ਯਾਦ ਕਰਦਾ ਨਾ, ਜੋ ਜੋ ਕਹੈ ਸੋ ਮੁਕਤਾ ਹੋਏ। ਜਿਨ੍ਹਾਂ ਨੇ ਉਸ ਪਾਰਬ੍ਰਹਮ ਅਗੰਮ ਅਗਾਧ ਪਾਰਬ੍ਰਹਮ ਨੂੰ ਯਾਦ ਕੀਤਾ ਨਾ ਪਿਆਰੀ ਸਾਧ ਸੰਗਤ ਜੀ, ਸਤਿਗੁਰ ਫਰਮਾਉਂਦੇ ਹਨ, ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਉਹਨੂੰ ਯਾਦ ਕੀਤਾ ਉਹਨਾਂ ਨੂੰ ਮੁਕਤੀ ਹੋ ਗਈ, ਉਹ ਜੀਂਦਿਆਂ ਹੀ ਮੁਕਤ ਹੋ ਗਏ, ਜੀਵਤਿਆਂ ਮੁਕਤੀ ਦੇ ਦਿੰਦੇ ਮਹਾਰਾਜ। ਸੰਸਾਰ ਵਿੱਚ ਰਹਿੰਦੇ ਉਹ ਸਭ ਜੰਜਾਲ ਤੋਂ ਛੁੱਟ ਕੇ ਇੱਕ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਂਦੇ ਨੇ, ਉਹਨਾਂ ਦੀ ਮੁਕਤੀ ਹੋ ਜਾਂਦੀ ਹੈ। ਮੇਰੇ ਮਿੱਤਰ ਪਿਆਰੇ, ਸਤਿਗੁਰ ਫਰਮਾਨ ਕਰਦੇ ਨੇ, ਸੁਣ ਮੀਤਾ, ਉਹ ਮੇਰੇ ਸੁਣ ਮੇਰੇ ਮਿੱਤਰ ਪਿਆਰਿਆ, ਮੇਰੇ ਅਜੀਜ਼ ਦੋਸਤ, ਮੇਰੇ ਮਿੱਤਰ ਸੁਣ ਲੈ। ਕੀ ਸੁਣਦੇ ਨੇ? ਕਹਿੰਦੇ ਸੁਣ ਮੀਤਾ ਨਾਨਕ ਬਿਨਵੰਤਾ, ਸੁਣ ਮੀਤਾ ਨਾਨਕ ਬਿਨਵੰਤਾ। ਕਹਿੰਦੇ ਨੇ ਸਾਧ ਜਿਨਾ ਕੀ ਅਚਰਜ ਕਥਾ। ਮੇਰੇ ਮੀਤਾ, ਮੇਰੇ ਦੋਸਤ ਮਿੱਤਰ, ਮੈਂ ਸੁਣ ਲੈ ਪਈ, ਇਹ ਜਿਹੜੀ ਸਾਧ ਸੰਗਤ ਹੈ ਨਾ ਪਿਆ, ਸਾਧ ਸੰਗਤ ਦੇ ਵਿੱਚ ਜਿਹੜੀ ਆਪ ਜੀ ਕਰਦੇ ਹੋ, ਗੁਰੂ ਸ਼ਬਦ ਦੀ ਸੰਗਤ ਕਰਦੇ ਹੋ, ਸਭ ਤੋਂ ਵੱਡੀ ਸਾਧ ਸੰਗਤ ਇਹ ਹੈ। ਜਦੋਂ ਗੁਰਬਾਣੀ ਦੇ ਨਾਲ ਜੁੜਦੇ ਹੋ, ਕਥਾ ਸਰਵਣ ਕਰ ਰਹੇ ਹੋ ਨਾ, ਸਮਝ ਲਓ ਉਸ ਪਰਮੇਸ਼ਰ ਦੇ ਨਾਲ, ਸਾਧ ਨਾਲ, ਸਾਧ ਸੰਗਤ ਆਪ ਜੀ ਸਾਧ ਬਣ ਗਏ। ਸਾਧ ਕਿਹਨੂੰ ਕਹਿੰਦੇ ਹਾਂ ਅਸੀਂ? ਵਾਰ-ਵਾਰ ਇਹ ਆਪ ਜੀ ਨੂੰ ਸਪਸ਼ਟ ਕਰਦੇ ਹਾਂ ਪਿਆਰੀ ਸਾਧ ਸੰਗਤ, ਇਹ ਸਾਧ ਕੋਈ ਸਰੀਰ ਨਹੀਂ ਹੈ, ਭਗਵਾ ਨਹੀਂ ਹੈ, ਚਿੱਟਾ ਨਹੀਂ ਹੈ, ਨੀਲਾ ਨਹੀਂ ਹੈ, ਕੋਈ ਭੇਖ ਨਹੀਂ ਹੈ। ਸਾਧ ਦਾ ਤੇ ਸੰਤ ਦਾ ਕੋਈ ਭੇਖ ਨਹੀਂ ਹੈ। ਜਿਹੜਾ ਸਰੀਰ ਨਾਮ ਜਪਦਾ ਨਾ ਸਾਧ ਸੰਗਤ ਜੀ, ਅਸੀਂ ਉਹਨੂੰ ਕੀ ਕਹਿੰਦੇ ਆ?
ਇਹ ਸੰਤ ਲੋਕ ਹੈ। ਦੂਜੇ ਨੂੰ ਤਾਂ ਨਹੀਂ ਕਹਿੰਦੇ, ਜਿਹੜਾ ਨਹੀਂ ਜਪਦਾ ਉਹਨੂੰ ਤਾਂ ਨਹੀਂ ਕਹਿੰਦੇ ਆਪਾਂ ਸੰਤ। ਉਹਨੂੰ ਤਾਂ ਕਹੀਦਾ ਇਹ ਤਾਂ ਪਾਪੀ ਹੈ, ਉਹਦੇ ਆਪਾਂ ਦਰਸ਼ਨ ਵੀ ਨਹੀਂ ਕਰਨੇ ਚਾਹੁੰਦੇ। ਤੇ ਫਿਰ ਕੌਣ ਹੋਇਆ ਸਾਧ, ਕੌਣ ਹੋਇਆ ਤੇ ਸੰਤ ਕੌਣ ਹੋਇਆ? ਜਿਹਨੇ ਨਾਮ ਜਪਿਆ ਨਾ, ਉਹੀ ਸੰਤ ਹੋਇਆ। ਤੇ ਨਾਮ ਜਪਿਆ ਤਾਂ ਹੀ ਸੰਤ ਹੋਇਆ ਨਾ। ਜੇ ਨਾਮ ਨਾ ਜਪਦਾ, ਫਿਰ ਸ਼ੈਤਾਨ ਸੀਗਾ ਉਹ। ਇਸ ਕਰਕੇ ਜਿਹੜਾ ਨਾਮ ਹੈ ਨਾ, ਬਾਣੀ ਹੈ, ਪਰਮੇਸ਼ਰ ਦਾ ਥਾਂ, ਪਰਮੇਸ਼ਰ ਆਪ ਰੂਪ ਹੈ। ਸ਼ਬਦ ਜੋ ਹੈ, ਬਾਣੀ ਸ਼ਬਦ, ਵਾਹਿਗੁਰੂ ਸ਼ਬਦ, ਜਿਹਦੇ ਹਿਰਦੇ ਵਿੱਚ ਇਹ ਵਸ ਗਿਆ ਨਾ, ਸਮਝ ਲਓ ਉਸ ਵੱਡੇ ਸਾਧਾਂ ਦਾ ਸਾਧ ਬਣ ਜਾਂਦਾ, ਸੰਤਾਂ ਦਾ, ਵੱਡੇ ਵੱਡੇ ਸੰਤਾਂ ਦਾ ਸੰਤ ਬਣ ਜਾਂਦਾ ਹੈ। ਇਹ ਮਹਾਰਾਜ ਜੀ ਨੇ ਕਿਸੇ ਭੇਖ ਲਈ ਨਹੀਂ ਵਰਤਿਆ ਸਾਧ ਔਰ ਸੰਤ ਨੂੰ। ਕਬੀਰ ਸਾਹਿਬ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਧੋਤੀਆਂ ਵੀ ਲਾਹੀਆਂ ਨੇ, ਤੇਰ ਧੋਤੀ ਕਸਾਈ, ਕਮੰਡਲ ਵੀ ਹੱਥ 'ਚ ਫੜਿਆ, ਹੱਥ ਕਮੰਡਲ ਜਗਤ ਕਸਾਈ, ਜਗਤ ਨੂੰ ਲੁੱਟੀ ਜਾਂਦਾ ਭੇਖ ਬਣਾ ਕੇ। ਕਹਿੰਦੇ ਇਹਨੂੰ ਇਹ ਨਾ ਜਾਣਿਓ, ਇਹ ਹਰ ਕੇ ਸੰਤ ਨਾ ਜਾਣਿਓ ਇਹਨਾਂ ਨੂੰ। ਕਹਿੰਦੇ ਇਹ ਬਨਾਰਸ ਦੇ ਠੱਗ ਹਨ, ਬਨਾਰਸ ਦੇ ਠੱਗ ਹਨ, ਕਿਤੇ ਡੇਰੇ ਤੇ ਚਲ ਜਾਓ ਆਪ ਜੀ। ਜਿਹਨੂੰ ਕਹਿੰਦੇ ਸੀ ਬਹੁਤ ਵੱਡਾ ਸੰਤ ਹੈ ਭਈ, ਉਹਦੀ ਨਿਗਾਹ ਆਪਦੀ ਜੇਬ ਵੱਲ ਹੁੰਦੀ ਹੈ, ਇਹ ਕਿੰਨੇ ਦਾ ਮੱਥਾ ਟੇਕਦਾ ਹੈ। ਜੇ ਕਿਤੇ ਅਮਰੀਕਾ ਵਾਲੇ ਆਏ ਹੋਣ ਨਾ, ਤਾਂ ਆਪ ਜੀ ਨੂੰ ਛੱਡ ਕੇ ਪਿੱਛੇ ਅਮਰੀਕਾ ਵਾਲਿਆਂ ਨੂੰ ਕਹਿੰਦਾ, ਆ ਜਾਓ, ਆ ਜਾਓ ਕੋਲ ਆ ਜਾਓ ਅਮਰੀਕਾ ਵਾਲਿਓ। ਨਾਲੇ ਅਮਰੀਕਾ ਵਾਲਿਓ ਵੀ ਕਹਿੰਦਾ, ਫਿਰ ਕਹਿੰਦਾ ਆ ਜਾਓ ਕੋਲ। ਫਿਰ ਉਹ ਪੈਸੇ ਦਾ ਲੋਭੀ ਨਹੀਂ ਹੋਇਆ ਤਾਂ ਹੋਰ ਜਿਹੜਾ ਸਾਧ ਬਣ ਜਾਂਦਾ ਨਾ ਜਾਂ ਸੰਤ ਹੁੰਦਾ ਹੈ, ਵਾਹਿਗੁਰੂ ਦਾ ਨਾਮ ਜਪਣ ਵਾਲਾ ਹੁੰਦਾ ਹੈ ਨਾ, ਉਹ ਮਾਇਆ ਤੋਂ ਨਿਰਲੇਪ ਹੁੰਦਾ ਹੈ। ਉਹਨੂੰ ਮਾਇਆ ਨਾਲ, ਕਿਸੇ ਚੀਜ਼ ਨਾਲ ਪ੍ਰੇਮ ਨਹੀਂ ਹੁੰਦਾ। ਦੁਨੀਆ ਦੀਆਂ ਵਸਤੂਆਂ ਦੇ ਨਾਲ ਉਹਦਾ ਪ੍ਰੇਮ ਟੁੱਟ ਜਾਂਦਾ, ਛੱਡ ਦਿੰਦਾ ਪ੍ਰੇਮ ਨੂੰ। ਸਿਰਫ ਆਪ ਜੀ ਨੂੰ ਕਹੇਗਾ, ਵਾਹਿਗੁਰੂ ਨਾਮ ਜਪੋ ਭਾਈ, ਬੰਦਗੀ ਕਰੋ, ਉਹਦੇ ਨਾਲ ਆਪਾਂ ਜੁੜਨਾ, ਉੱਥੇ ਜਾਣਾ, ਉੱਥੇ ਅਸੀਂ ਪਹੁੰਚਣਾ ਹੈ। ਉਹਦੇ ਵਾਸਤੇ ਸਾਨੂੰ ਨਾਮ ਦੀ ਦਾਤ, ਭਜਨ ਦਾ ਪ੍ਰਤਾਪ ਚਾਹੀਦਾ ਹੈ, ਜਿਹਦੇ ਨਾਲ ਦੁੱਖਾਂ ਕਲੇਸ਼ਾਂ ਦਾ ਨਾਸ ਹੁੰਦਾ। ਪਿਆਰੀ ਸਾਧ ਸੰਗਤ ਜੀ, ਸਤਿਗੁਰ ਫਰਮਾਨ ਕਰਦੇ ਨੇ, ਇਹ ਅਚਰਜ ਕਥਾ ਹੈ ਉਹਦੀ, ਜਿਹਦਾ ਕੋਈ ਮੁੱਲ ਨਹੀਂ ਹੈ। ਇਹ ਤਾਂ ਇਤਨਾ ਇਤਨਾ ਵੱਡਾ ਇਹਦਾ ਸ਼ਬਦ ਅਰਥ ਹੈ ਪਿਆਰੀ ਸਾਧ ਸੰਗਤ, ਜੋ ਕਰਦੇ ਕਰਦੇ ਆਪ ਥੱਕ ਜਾਓਗੇ। ਗੁਰੂ ਦੀ ਮਹਿਮਾ ਗਾਉਂਦੇ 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 ਇੱਕ ਦਿਨ ਐਸਾ ਲੱਗੇਗਾ ਮੈਂ ਕਿ ਮੇਰਾ ਜੀਵਨ ਛੋਟਾ ਹੈ। ਇਹ ਗੁਰੂ ਦੀ ਜੋ ਵਡਿਆਈ ਹੈ, ਬਹੁਤ ਵੱਡੀ ਹੈ। ਮਹਾਰਾਜ ਨੇ ਗੁਰੂ ਸਾਹਿਬ ਦੀ, ਪਰਮੇਸ਼ਰ ਦੀ ਸਿਫਤ ਕਰਨ ਲੱਗੇ। ਇੱਕ ਓੰਕਾਰ ਤੋਂ 18 10 20 ਤੱਕ ਬਾਣੀ ਲਿਖਦੇ ਚਲੇ ਗਏ, ਲਿਖਦੇ ਚਲੇ ਗਏ, 1430 ਅੰਗ ਲਿਖ ਦਿੱਤੇ ਮਹਾਰਾਜ ਨੇ। ਫਿਰ ਕੀ ਕਹਿੰਦੇ ਨੇ? ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਹੇ ਮਹਾਰਾਜ, ਹੇ ਸੱਚੇ ਪਾਤਸ਼ਾਹ, ਆਪ ਜੀ ਦੀ ਜਿੱਡੀ ਵੱਡੀ ਵਡਿਆਈ ਹੈ ਨਾ, ਮੈਂ ਨਹੀਂ ਕਰ ਸਕਿਆ। ਦੇਖੋ, 1430 ਅੰਕ ਲਿਖ ਕੇ ਸਾਡੇ ਅੰਦਰ ਨਾ ਇੱਕ ਸ਼ਬਦ ਵਸ ਜਾਂਦਾ ਤੇ ਅਸੀਂ ਸਾਧ ਸੰਤ ਕਹਾਣ ਲੱਗ ਜਾਂਦੇ ਹਾਂ। ਕਿੰਨੇ ਸੰਤ, ਨੰਬਰ ਵੀ ਲਿਖ ਦਿੰਦੇ ਫਿਰ 108, ਕੋਈ ਕੁਛ ਲਿਖ ਦਿੰਦਾ, ਕੋਈ ਕੁਛ ਲਿਖ ਦਿੰਦਾ, ਫਿਰ ਟ੍ਰੇਡ ਮਾਰਕ ਵੀ ਲਾ ਦਿੰਦਾ ਵੀ ਇੱਧਰ ਬੈਠਾ ਸਾਧ ਸੰਤ। ਅਸੀਂ ਕਿਸੇ ਦੀ ਨਿੰਦਿਆ ਨਹੀਂ ਪਿਆਰੀ ਸੰਗਤ ਕਰਦੇ, ਲੇਕਿਨ ਆਪ ਜੀ ਵਾਸਤੇ ਇਹ ਠੀਕ ਹੈ ਭਈ, ਘਰ ਮੈਂ ਸਭ ਕੁਛ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਹਜੇ ਵੀ ਜਿਹੜਾ ਬਾਹਰ ਲੱਭਦਾ ਹੈ, ਸਭ ਤੋਂ ਪਹਿਲਾਂ ਆਪਨੇ ਅੰਮ੍ਰਿਤ ਦੀ ਦਾਤ ਲੈਣੀ ਹੈ। ਅੰਮ੍ਰਿਤ ਦੀ ਦਾਤ ਮਿਲ ਗਈ ਨਾ, ਫਿਰ ਆ ਸਮਝ ਲਓ ਵੀ ਹਿਰਦੇ ਵਿੱਚ ਸਾਡੇ ਅੰਦਰ ਬੈਠਾ। ਇਹ ਕਾਇਆ ਹਰੀ ਦਾ ਮੰਦਰ ਹੈ। ਇਹ ਜਿਹੜਾ ਸਰੀਰ ਹੈ ਨਾ ਸਾਧ ਸੰਗਤ, ਇਹ ਹਰੀ ਦਾ ਮੰਦਰ ਹੈ, ਪ੍ਰਮਾਤਮਾ ਦਾ ਘਰ ਹੈ ਇਹ। ਇੱਥੇ ਹੁਣ ਆਪਾਂ ਕੀ ਕਰਨਾ? ਜੇ ਇੱਥੇ ਹੁਣ ਵਿਸ਼ੇ ਵਿਕਾਰਾਂ ਪਾਈ ਜਾਂਦੇ ਆ, ਜੋ ਮਹਾਰਾਜ ਨੂੰ ਭਾਉਂਦਾ ਉਹ ਖਾਂਦੇ ਨਹੀਂ, ਜੋ ਮਹਾਰਾਜ ਨੂੰ ਚੰਗਾ ਨਹੀਂ ਲੱਗਦਾ ਉਹ ਪੀਂਦੇ ਆ। ਹੈਂ, ਜਿਹੜੀਆਂ ਚੀਜ਼ਾਂ ਮਹਾਰਾਜ ਵਾਸਤੇ ਅੰਦਰ ਬੈਠਾ ਮਹਾਰਾਜ ਨੇ ਛਕਣੀਆਂ, ਉਹ ਅਸੀਂ ਛਕਾਉਂਦੇ ਨਹੀਂ, ਜ਼ਹਿਰ ਸਿੱਟੀ ਜਾਂਦੇ ਅੰਦਰ। ਤੇ ਫਿਰ ਤੇ ਉਹ ਤਾਂ ਸ਼ੈਤਾਨ ਹੀ ਹੋ ਗਿਆ ਨਾ ਅੰਦਰ, ਸ਼ੈਤਾਨ ਹੀ ਵਸੂਗਾ ਨਾ ਫਿਰ। ਜੇ ਪ੍ਰਮਾਤਮਾ ਨੂੰ ਹਿਰਦੇ ਵਸਾਣਾ ਹੈ, ਅਲਪ ਆਹਾਰ ਸੁਲਭ ਸੀ ਨਿੰਦਰਾ, ਹਲਕਾ ਫੁਲਕਾ ਭੋਜਨ ਛਕਣਾ ਪਿਆਰੀ ਸਾਧ ਸੰਗਤ ਜੀ। ਮਾਸ ਸ਼ਰਾਬਾਂ ਪੀ ਕੇ ਰੱਬ ਨਹੀਂ ਮਿਲਣਾ। ਇਹਨਾਂ ਨੂੰ ਛੱਡ ਕੇ ਅੰਮ੍ਰਿਤ ਪੀਣਾ ਹੈ। ਕਿਹੜਾ? ਜਿਹੜੀ ਰੱਜ ਰੱਜ ਭੋਜਨ ਖਾਓ ਮੇਰੇ ਭਾਈ। ਕਿਹੜਾ ਭੋਜਨ ਹੈ? ਮਹਾਰਾਜ ਕਹਿੰਦੇ ਨੇ ਉਹ ਭੋਜਨ ਹੈ ਦਾਲ ਰੋਟੀ ਦਾ ਜਿਹੜਾ ਭੋਜਨ ਹੈ ਨਾ ਤੁਹਾਡਾ ਸਾਦਾ ਭੋਜਨ, ਸਬਜ਼ੀਆਂ ਖਾਓ, ਦਾਲ ਖਾਓ, ਔਰ ਜੋ ਵੀ ਵਧੀਆ ਪੌਸ਼ਟਿਕ ਚੀਜ਼ਾਂ ਖਾਓ। ਮਾਸ ਖਾ ਕੇ ਬੁੱਧੀ ਭ੍ਰਸ਼ਟ ਹੁੰਦੀ ਹੈ, ਸ਼ਰਾਬ ਪੀ ਕੇ ਬੁੱਧੀ ਭ੍ਰਸ਼ਟ ਹੋ ਜਾਂਦੀ ਹੈ। ਜਿਤ ਪੀਤੇ ਮਤ ਦੂਰ ਹੋਏ, ਵਰਲ ਪਵੇ ਤਿਸ ਮਾਹਿ। ਜਿਹਨੂੰ ਪੀਣ ਦੇ ਨਾਲ ਸਾਡੀ ਬੁੱਧੀ ਖਰਾਬ ਹੋ ਜਾਂਦੀ ਹੈ, ਹੁੰਦੀ ਨਾ ਸ਼ਰਾਬੀ, ਤੁਸੀਂ ਦੇਖਿਆ ਹੋਣਾ। ਜੇ ਪੀਂਦੇ ਹੋ ਤਾਂ ਤੁਹਾਨੂੰ ਆਪੇ ਪਤਾ ਹੋਣਾ ਵੀ ਕੀ ਕੁਛ ਹੁੰਦਾ। ਜੇ ਨਹੀਂ ਪੀਂਦੇ ਤਾਂ ਜਿਹੜੇ ਪੀਂਦੇ ਨੇ ਉਹਨਾਂ ਨੂੰ ਦੇਖ ਲਈਓ।
ਜਿਤ ਪੀਤੇ, ਜਿਹੜੀ ਚੀਜ਼ ਨੂੰ ਪੀਣ ਦੇ ਨਾਲ, ਕਹਿੰਦੇ ਕਿੱਥੇ ਲਿਖਿਆ, ਜੇ ਪੀਣ ਵਾਲੇ ਨੂੰ ਪੁੱਛੀਏ ਨਾ, ਕਹਿੰਦਾ ਕਿੱਥੇ ਲਿਖਿਆ ਬਈ ਇਹ ਸ਼ਰਾਬ ਨਹੀਂ ਪੀਣੀ? ਉਹ ਪਿਆਰੇ, ਸ੍ਰੀ ਰਾਗ ਦੀ ਬਾਣੀ ਵਿੱਚ ਹੈ, ਪੜ੍ਹੋ ਤਾਂ ਸਹੀ। ਤੁਸੀਂ ਤਾਂ ਗੁਰੂ ਦੇ ਲਾਗੇ ਨਹੀਂ ਜਾਂਦੇ, ਤੁਹਾਨੂੰ ਪਤਾ ਕਿੱਥੋਂ ਲੱਗਣਾ? ਕਥਾ ਸੁਣਦੇ ਨਹੀਂ ਕਿ ਤੁਹਾਨੂੰ ਕਿੱਥੋਂ ਪਤਾ ਲੱਗਣਾ ਭਈ ਕਿੱਥੇ ਲਿਖਿਆ ਹੈ? ਸੁਣ ਲਓ। ਜਿਤ ਪੀਤੇ ਮਤ ਦੂਰ ਹੋਏ ਵਰਲ ਪਵੇ। ਵਰਲ ਦਾ ਮਤਲਬ ਕਹਿੰਦਾ ਜਿਹੜਾ ਜਿਹਦੀ ਪੀ ਕੇ ਤੇਰੀ ਬੁੱਧੀ ਭ੍ਰਿਸ਼ਟ ਹੁੰਦੀ ਹੈ, ਫਿਰ ਤੂੰ ਉਲਟੀਆਂ ਕਰਦਾ। ਵਰਲ ਕਹਿੰਦੇ ਨੇ ਉਲਟੀਆਂ ਨੂੰ। ਵਰਲ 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 ਪਵੇ ਤਿਸ ਮਾਹੇ। ਆਪਣਾ ਪਰਾਇਆ ਨਾ ਪਛਾਣਦੇ। ਹੁਣ ਤੈਨੂੰ ਇਹ ਨਹੀਂ ਪਤਾ ਕਿ ਇਹ ਮੇਰੀ ਲੜਕੀ ਹੈ, ਮੇਰੀ ਤੀਵੀਂ ਹੈ, ਮੇਰੀ ਮਾਂ ਹੈ। ਜੋ ਆਂਦਾ ਸੋ ਮੂੰਹੋਂ ਬਕੀ ਜਾਂਦਾ ਹੈ, ਗੰਦ ਬੋਲਦਾ ਹੈ, ਲੜਕੀਆਂ ਨੂੰ ਵੀ, ਘਰ ਵਾਲੀ ਨੂੰ ਵੀ, ਮਾਤਾ ਨੂੰ ਵੀ ਬੁਰਾ ਭਲਾ ਬੋਲਦਾ ਹੈ। ਜੋ ਆਂਦਾ ਹੈ, ਮਾਰ ਕੁੱਟ ਵੀ ਕਰਦਾ ਹੈ ਅੱਗੇ। ਕਹਿੰਦੇ ਜਿਤ ਪੀਤੇ ਮਤ ਦੂਰ ਹੋਏ ਵਰਲ ਪਵੇ ਤਿਸ ਮਾਹੇ, ਆਪਣਾ ਪਰਾਇਆ ਨਾ ਪਛਾਣਦਾ ਖਸਮੋ ਧੱਕੇ ਖਾਏ। ਇੱਥੇ ਪਰਿਵਾਰ ਵੀ ਤੇਰੇ ਤੋਂ ਦੁਖੀ ਹੈ, ਪਰਿਵਾਰ ਵੀ ਤੈਨੂੰ ਸ਼ਾਇਦ ਤੇਰੇ ਮੂੰਹ ਤੇ ਕੁਛ ਨਹੀਂ ਕਹਿੰਦਾ ਹੋਣਾ, ਲੇਕਿਨ ਜਿਸ ਵੇਲੇ ਤੇਰੀ ਪਿੱਠ ਪਿੱਛੇ ਕਹਿੰਦਾ ਹੋਣਾ, ਬਹੁਤ ਬੁਰਾ ਭਲਾ ਬੋਲਦਾ। ਅਸੀਂ ਇਹ ਬਚਨ ਮੂੰਹ ਤੇ ਲਿਆ ਨਹੀਂ ਸਕਦੇ, ਗੁਰੂ ਦੀ ਕਥਾ ਕਰ ਰਹੇ ਹਾਂ। ਉਹਨਾਂ ਬਚਨਾਂ ਨੂੰ ਅਸੀਂ ਆਪਣੇ ਰਸਨਾ ਤੇ ਨਹੀਂ ਲਿਆਉਣਾ ਚਾਹੁੰਦੇ, ਜੋ ਉਹ ਬੋਲਦੇ ਹੋਣਗੇ ਤੁਹਾਡੇ ਵਾਸਤੇ। ਦੁਖੀ ਹੋ ਕੇ ਬੰਦਾ ਕੀ ਕਰੇਗਾ? ਦੁਸ਼ਟ ਹੀ ਕਹੇਗਾ ਨਾ ਆਪਾਂ ਨੂੰ, ਆ ਗਿਆ ਦੁਸ਼ਟ, ਘਰ ਟੱਬਰ ਭੁੱਖਾ, ਇਹ ਬੋਤਲਾਂ ਪੀ ਕੇ ਆ ਗਿਆ। ਹੁਣ ਖਾਧੇ ਦੀ ਗੱਲ ਵੀ ਸੁਣ ਲਓ। ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਜਿਸ ਖਾਣ ਦੇ ਨਾਲ ਜਿਹੜਾ ਹੁਣ ਖਾਧਾ ਮਾਸ ਖਾ ਰਿਹਾ ਹੈ, ਫਿਰ ਉਹ ਤੋਂ ਖਾਣ ਤੋਂ ਬਾਅਦ ਫਿਰ ਦਿਲ ਕਰਦਾ ਹੁਣ ਸ਼ਰਾਬ ਵੀ ਪੀਏ ਬਈ। ਸ਼ਰਾਬ ਵੀ ਆ ਗਈ, ਫਿਰ ਹੋਰ ਬਦਫੈਲੀਆਂ ਨੂੰ ਦਿਲ ਕਰਨ ਲੱਗ ਪੈਂਦਾ ਹੈ। ਸਾਰੀ ਫਸਾਦ ਦੀ ਜੜ ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ। ਖਾਣ ਨੂੰ ਵੀ ਮੈਂ ਤਾਂ ਮਨਾ ਕੀਤਾ ਹੈ। ਸੋ ਪਿਆਰੀ ਸਾਧ ਸੰਗਤ, ਸੋ ਗੁਰੂ ਦਾ ਅੱਜ ਦੀ ਕਥਾ, ਉਸ ਪਾਰਬ੍ਰਹਮ ਪਰਮੇਸ਼ਰ ਨੇ ਸਾਨੂੰ ਇਹ ਜੀਵਨ ਦਿੱਤਾ ਹੈ, ਵਡਮੁੱਲਾ ਜੀਵਨ ਹੈ ਭਾਈ। ਕਹਿੰਦੇ ਸੁਣ ਲੈ ਮੇਰੇ ਪਿੱਤਰ ਪਿਆਰੇ, ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਅਚਰਜ ਕਥਾ ਹੈ ਇਹ, ਐਵੇਂ ਨਹੀਂ ਹੈ। ਸੋ ਇੱਥੇ ਹੀ ਅੱਜ ਦੀ ਸਮਾਪਤੀ ਹੈ। ਫਿਰ ਇੱਕ ਵਾਰੀ ਬੇਨਤੀ ਕਰ ਦਿੰਦਾ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ, ਬਸ ਠੀਕ ਹੈ, ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਕਰੋ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।